ਐਮਪੀ ਹੋ ਜਲੰਧਰ ਤੋਂ, ਜਲੰਧਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ
ਵੀਰ ਜੀ, ਮੈਂ ਪਹਿਲਾਂ ਕਿਹਾ, ਪਲੀਜ਼, ਮੈਂ ਪਹਿਲਾਂ ਬੋਲ ਚੁੱਕਿਆ, ਲਾਅ ਐਂਡ ਆਰਡਰ ਦੀ ਗੱਲ ਨੂੰ ਦੱਸ ਚੁੱਕਿਆ ਤੁਹਾਨੂੰ ਕਿ ਸਾਡਾ ਰੋਮ ਰੋਮ ਤੰਗ ਹੋਇਆ ਹੋਇਆ ਹੈ, ਜਲੰਧਰ ਵਾਲਿਆਂ ਦਾ ਨਹੀਂ, ਪੂਰੇ ਪੰਜਾਬ ਦਾ। ਲੇਕਿਨ ਅੱਜ ਮੈਂ ਫੇਰ ਮਨਰੇਗਾ ਤੇ ਕੰਸੰਟਰੇਟ ਕਰਕੇ ਸਮਾਪਤੀ ਕਰ ਰਿਹਾ।
ਜਿਹੜੀ ਮਨਰੇਗਾ ਤੋਂ ਵੱਡੀ ਦਿੱਕਤ ਇਸ ਵੇਲੇ ਜਲੰਧਰ 'ਚ ਲਾਅ ਐਂਡ ਆਰਡਰ ਦੀ ਆਈ ਹੋਈ ਹੈ। ਕਤਲ ਤੋਂ ਲੈ ਕੇ, ਲੁੱਟ ਖੋਹ ਤੋਂ ਲੈ ਕੇ ਲੋਕਾਂ ਦੀਆਂ ਜ਼ਿੰਦਗੀਆਂ
ਅੱਛਾ, ਮੈਂ ਫੇਰ ਕਹਿ ਰਿਹਾ, ਮੇਰੀ ਪਾਰਟੀ ਦੀਆਂ ਮੈਨੂੰ ਹਦਾਇਤਾਂ ਹੈ ਕਿ ਅੱਜ ਮੈਂ
ਚੰਨੀ ਸਾਹਿਬ, ਪਾਰਟੀ ਲਾਈਨ ਤੋਂ ਉੱਪਰ ਉੱਠ ਕੇ
ਮੈਂ ਦੁਬਾਰੇ ਆ ਜਾਵਾਂਗਾ।
ਤੁਸੀਂ ਜਲੰਧਰ ਦੇ ਐਮਪੀ ਹੋ ਚੰਨੀ ਸਾਹਿਬ, ਇਸ
ਮੈਂ ਫੇਰ ਕਹਿ ਰਿਹਾ ਕਿ ਅਸੀਂ ਅੱਜ ਮਨਰੇਗਾ ਬਾਰੇ ਗੱਲ ਕਰਨੀ, ਮੈਂ
ਮਹਾਪੰਚਾਇਤ ਹੋਣ ਜਾ ਰਹੀ ਹੈ, ਚਲੋ ਕਾਨਫਰੰਸ ਤੁਸੀਂ ਉਹਦੇ ਤੇ ਕਰ ਰਹੇ ਹੋ, ਕਿਆ ਮਹਾਪੰਚਾਇਤ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ, ਬੀਬੀ ਸੁਰਿੰਦਰ ਕੌਰ ਉਹਨਾਂ ਨੇ ਵੀ ਬਿਆਨ ਦਿੱਤਾ ਹੈ ਵੀ ਵੈਸਟ ਬਚਾਓ ਮੋਰਚਾ 'ਚ ਸਾਥ ਦਿਓ, ਕਿਆ ਤੁਸੀਂ ਜਾ ਰਹੇ ਹੋ ਬਤੌਰ
ਮੈਂ 100% ਜਾਵਾਂਗਾ, ਜਿੱਥੇ ਵੀ ਕੋਈ ਗੱਲ ਹੋਏਗੀ ਮੈਂ ਉੱਥੇ ਪਹੁੰਚਾਂਗਾ। ਅਸੀਂ ਸਾਰੇ ਪਹੁੰਚਾਂਗੇ। ਕਾਂਗਰਸ ਪਾਰਟੀ ਲੜੇਗੀ, ਕਾਂਗਰਸ ਪਾਰਟੀ ਮਰੇਗੀ, ਆਪਣੇ ਲੋਕਾਂ ਵਾਸਤੇ ਖੜੇਗੀ। ਤੇ ਮੈਂ ਅਖੀਰ ਦੇ ਵਿੱਚ, ਦੇਖੋ ਵੀਰ ਜੀ, ਇਸ ਤਰ੍ਹਾਂ ਨਾ ਕਰੋ। ਮੇਰੀ ਇੱਕ ਤੁਹਾਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਮਨਰੇਗਾ ਦਾ, ਮੇਰੀ ਪਾਰਟੀ ਦਾ ਹਾਈ ਕਮਾਂਡ ਦਾ ਮੈਨੂੰ ਆਦੇਸ਼ ਹੈ ਕਿ ਮੈਂ ਅੱਜ ਮਨਰੇਗਾ ਤੇ ਹੀ ਗੱਲ ਕਰਨੀ।
ਚੰਨੀ ਸਾਹਿਬ, ਤੁਸੀਂ ਜਲੰਧਰ ਤੋਂ ਸਾਂਸਦ ਹੋ, ਪਰ ਜਲੰਧਰ ਦਾ ਇੱਕ ਬਹੁਤ ਵੱਡਾ ਇੱਕ ਇੰਪੋਰਟੈਂਟ ਇਸ਼ੂ ਹੈ।
ਉਹ ਵੀਰ ਜੀ, ਇਸ਼ੂ ਬਹੁਤ ਹੈ ਤਾਂ ਗੌਰਵ ਜੀ ਗੱਲ ਸੁਣੋ, ਇਸ਼ੂ ਬਹੁਤ ਹੈਗੇ ਆ, ਲੇਕਿਨ ਮੈਨੂੰ ਕੰਸੰਟਰੇਟ ਦੇਖੋ, ਪਤਾ ਕਿਆ, ਫੇਰ ਇਹ ਹੋਣਾ ਕਿ ਜੀ ਇਹਦੇ ਚੋਂ ਹੋਰ ਗੱਲਾਂ ਨਿਕਲ ਜਾਣੀਆਂ, ਮਨਰੇਗਾ ਵਾਲੀ ਰਹਿ ਜਾਣੀ।
ਸਰ, ਇੱਕ ਲੜਕਾ ਪਾਕਿਸਤਾਨ ਚਲਾ ਗਿਆ। ਵਾਪਸ ਨਹੀਂ।
ਮੈਨੂੰ ਅੱਜ ਤੁਸੀਂ ਕਿਰਪਾ ਕਰਕੇ, ਓਕੇ, ਮੈਂ ਫੇਰ ਇੱਕ ਵਾਰ ਕਹਿ ਰਿਹਾ ਕਿ ਮਨਰੇਗਾ ਵਾਸਤੇ ਅਸੀਂ ਲੜਾਈ ਲੜਾਂਗੇ ਔਰ ਮੇਰਾ ਇਹ ਸੰਦੇਸ਼ ਹੈ ਲੋਕਾਂ ਨੂੰ, ਮੋਬਿਲਾਈਜ਼ ਹੋ, ਇਕੱਠੇ ਹੋ, ਆਪਾਂ ਮਨਰੇਗਾ ਦੀ ਲੜਾਈ ਲੜੀਏ।